ਪਾਤਸ਼ਾਹੀ ਦਸਵੀਂ ਕਬਿਰ ਬਾਤ ਬੇਨਤੀ ਚਾਉ ਪਈ ਹਮਰੀ ਕਰੋ ਹਾਸ ਤੈ ਰੱਛਾ ਪੂਰਨ ਹੋਏ ਚਤ ਕੀ ਇਛਾ ਤਬ ਚਰਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰੰ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਸ ਦੇ ਮੋਹਿ ਬਚਾਵ ਹ ਸੁਖੀ ਬਸੈ ਮੋਰੋ ਪਰਿਵਾਰ ਸੇਉਗ ਸਿਖ ਸਭ ਕਰਤਾਰਾ ਮੋਰ ਰੱਛਾ ਨਜ ਕਰ ਦੇ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾਣ ਕੋਈ ਅਵਰਣਾ ਧਿਆਉ ਜੋ ਵਰ ਚਾਹੂੰ ਸੁ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀ ਅਹ ਚਨ ਜਨ ਸਤਰਾ ਹਮਾਰੇ ਮਾਰੀ ਅਹ ਆਪ ਹਾਥ ਦੇ ਮਜੇ ਉਪਰੀਏ ਮਰਨ ਕਾਲ ਕਾ ਤਨਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸਿਰੀ ਅਸ ਤੁਝ ਜੋ ਕਰਿਓ ਹਰ ਚਾਰ ਆਖ ਲੈ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਹ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁਮ ਹੋ ਪੁਰੇ ਜਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾਕੀਆਂ ਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਦੇ ਉਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਜੀਵਨ ਦੇ ਜਛਨੇ ਉਪਜਾਇਓ ਆਦੰਤੇ ਕੈ ਅਵਤਾਰਾਂ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਚਾਨਤ ਚੀਟੀ ਤੇ ਕੁੰਚਰ ਅਸੂਲਾ ਸਬਰ ਕਿਰਪਾ ਦ੍ਰਿਸ਼ਟ ਕਰਨ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੈ ਜਾਬੁਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮਹੂ ਤੁਮ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆ ਪਾਪਣੀ ਬੂਝ ਉਚਾਰਾ ਤੁਮ ਸਮਹੀ ਤੇ ਰਤਨ ਆਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਾਰਾ ਗ੍ਰਿਵਕਾਰ ਨਰਲਾਮਯ ਆਦਿਆ ਨੀਲੇ ਅਨਾਦ ਅਸੰਭਤਾ ਕਾ ਮੂੜੁ ਹੁਚਾਰਤ ਭੇਦਾਂ ਜਾਣ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤਨ ਹੈ ਭਿਵ

दुष्ट जठे उठवा तो तपा तास कलमलेष करो रण काता जे अस्तिता शरणि परे तिनके दुष्ट दुगत हो अमरे पुरख जवन पग परे तिहारे तिनके तुम संकट सब तारें जो कल को एक बार तेह है ताके काण न कह है रक्षा होए काहे समकाला दुष्टरिष्ट रंतत कालला कृपा दृष्ट तन जाहने हरहो ताके ता, ता तनक महरहो ਰਿੰਦ ਸਿੰਦ ਘਰ ਮੋ ਸਭ ਹੋਵੇ ਦੁਸ਼ਟ ਛਾਛ ਵਸ ਕਨ ਕੋਈ ਇੱਕ ਬਾਰ ਜਿਨ ਤਮੈ ਸੰਬਾਰ ਆਕਾਲ ਪਾਸ ਦਿੱਤਾ ਹੈ ਉਬਾਰਾ ਜਨਰ ਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜਕ ਤਮੈ ਸਰਣ ਤਿਹਾਰੀ ਆਪਾ ਦਨਿਹੁ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇਹੁ ਬਚਾਈ ਵਾਦ ਸਾਹੀ ਦਸਵੀਂ ਕਬਿਰ ਬਾਤ ਬੇਨਤੀ ਚਾਉ ਪਈ ਹਮਰੀ ਕਰੋ ਹਾਸ ਦੈ ਰੱਛਾ ਪੂਰਨ ਹੋਏ ਚਤ ਕੀ ਇਛਾ ਤਬ ਚਰਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰੰ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਸ ਦੈ ਮੋਹਿ ਬਚਾਵ ਹ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਮੈ ਕਰਤਾਰਾ ਮੋਰ ਰੱਛਾ ਨਜ ਕਰਦੇ ਕਰੀਐ ਸਭੈ ਰਣ ਕੋ ਆਏ ਸੰਗਰੀਐ پورن ہوئے ہماری آسا تور بجن کی رہ پیاسا تیاؤ جو بر چاہوں سم تے پاؤ سیون سکھ ہمارے تاری چنجن ستر ہمارے ماری آپ ہاتھ مجھے مرن کال کا تراس نیا ہو جو سدا ہمارے پچھا سری کرے ہوچا راک لو موہر کھن ہارے ساس ہائے پیارے ਦੀਨ ਬੰਦ ਦੁਸ਼ਟਣ ਕੇ ਹੰਤਾ ਤਤਮੋਹ ਪੁਰੇ ਜਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨੇ ਉਪਜਾਇਓ ਆਦੰਤਿ ਕੇ ਅਵਤਾਰਾਂ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਚਾਨਤ ਚੀਟੀ ਤੇ ਗੁੰਚਰ ਅਸਥੁਲਾ ਸੱਪਰ ਕਿਰਪਾ ਦਰਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣ जबल कर करा करारा प्रजा तर कर, तब देह अपारा जव कर्त कबह तुम मिल तर सभ हूं जदन श्रेष्ठ सब तार या पापणी बुझ ऊचार तुम सभी तेर आलम जानत भेद भेद हर आलम ਨਿਰੰਕਾਰ ਦਾ ਅਗਮ ਕਾ ਨਰਲਾਮ ਬਿਆਦਿਆਨੀ ਲੈ ਅਨਾਦ ਅਸੰਭ ਤਾਕਾ ਮੂੜ ਹੁਚਾਰਤ ਭੇਦਾਂ ਜਾਣ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਗਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤਨ ਹੈ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ-ਭਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪੁਸਾਰਾ ਕਹਿ ਵਿਦਸਾ ਜਾ ਪ੍ਰਥਮ ਸੰਸਾਰਾ ਇੱਕੈ ਰੂਪਨ ਉਪਸਰੂਪਾ ਰੰਗ ਭੈਉ ਰਾਗ ਕਹਿ ਭੂਪਾਂਡ ਜੇ ਰੇ ਸਿਤ ਜਕੀਨੇ ਉਤਪੁਜ ਖਾਨ ਬਹੁ ਰਚਦੀਨ ਕਹਉ ਭੂਲ ਰਾਜਾ ਹਉ ਬੈਠਾ ਕਹਉ ਸਮਟ ਭੈਉ ਸੰਕਰ ਇਕੱਠਾ ਸੰਗਰੀ ਸ੍ਰਿਸ਼ਟ ਦਿਖਾਏ ਜੰਪਵਾਜ ਜਗਾਸ ਰੂਪ ਸੇਮ ਪਵਿਆ ਬਰਖਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਗ ਰੋ दुष्ट जठे उठवा तो तपा ता सकल मलेष करो रण काता जे अस्त जित सरणी परे तिनके दुष्ट दुगत हो अमरे पुरख जवन पग परे ति हारे तिनके तुम संकट सब तारें जो कल को एक बार तेह है ताके काण नह है रक्षा होए काहे समकाला दुष्ट रिष्ट रंतत कालला कृपा दुष्ट तन जाहने हरहो ताके ता, ता तनक महरहो ਰਿਦੇ ਸੇ ਦੇ ਘਰ ਮੋ ਸਭ ਹੋਈ ਦੁਸ਼ਟ ਛਾਛ ਵਸ ਕਾ ਨ ਕੋਈ ਇੱਕ ਬਾਰ ਜਿਨ ਤਮੈ ਸੰਬਾਰ ਆ ਕਾਲ ਪਾਸ ਦਿੱਤਾ ਹੈ ਉਬਾਰਾ ਜਿਨਰ ਨਾਮ ਤਿਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜਕ ਤਮੈ ਸਰਣ ਤਿਹਾਰੀਆਂ ਆ ਪਾਸ ਲੈ ਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਪਾਤਸ਼ਾਹੀ ਦਸਵੀਂ ਕਬੇ ਬਾਤ ਬੇਨਤੀ ਚਾਉ ਪਈ ਹਮਰੀ ਕਰੋ ਹਾਸ ਤੈ ਰੱਛਾ ਪੂਰਨ ਹੋਏ ਚਤ ਕੀ ਇਛਾ ਤਪ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਸ ਦੇ ਮੋਹਿ ਬਚਾਵ ਹ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਮੈ ਕਰਤਾ ਰਾ ਮੋ ਰੱਛਾ ਨਜ ਕਰਦੇ ਕਰੀਐ ਸਭੈ ਰਣ ਕੋ ਆਇ ਸਿੰਗਰੀਐ پورن ہوئے ہماری آسا توجن کی رہ پیاسا تم شا تؤ جو بر جا تے پاؤ سیوک سکھ ہمارے تاری چنجن ستر ہمارے ماری ہے آپ ہاتھ مجھ بری مرن کال کا تراس نری جو سدا ہمارے پچھا سری جو کرے ہو رچا راک لے ہو موہ راک ہارے ساس پیارے ਦੀਨ ਬੰਦ ਦੁਸ਼ਟਣ ਕਹਿ ਹੰਤਾ ਤੁਮ ਹੋ ਪੁਰੇ ਜਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸੰਗਲ ਕਾਲ ਕਾ ਕੀਆ ਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਜੀਵਨ ਦੇ ਅਤ ਜਛਨੇ ਉਪਜਾਇਓ ਆਦਮ ਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਚਾਨਤ ਚੀਟੀ ਤੇ ਕੁੰਚਰ ਅਸੂਲਾ ਸਪਰ ਕਰਿਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੈ जबल कर करा करारा प्रजा तर तब देह अपारा जव कर्त कबह हूं तुम मै मृत देह तर सब हूं जदन श्रेष सब तार या पिन बुझ उचार तुम सभी तेलम जानत भेद भेद हर आलम ਨਿਰੰਕਾਰ ਕਾ ਗ੍ਰਬ ਕਾ ਨਰਲਾਮਯ ਆਦਿਆ ਨੀਲੇ ਅਨਾਦਿ ਅਸੰਭ ਤਾਕਾ ਮੂੜ ਹੁਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਮੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਜੀਨਤਨ ਹੈ ਭਿਵ آپ اپنی بدھ ہے جیتی بھن بھن تمہیں تمر لکھا لکھانا جائے بید سجا ہے کہ روپ سروپ رنگ راو کہ اتب خان بہ رج بیٹھا کہوں سے مٹ پیو شنکر کٹا سگری سرش دکھائے چمپ وا جگا سروپ سرچا میری تم کرو سکھو بار سکھ سنگرو दुष्ट जते उठवा तत पाता सकल मलेष करो रण घाता जे अस्तजता सरणी परे तिनके दुष्ट दुगत हो अमरे पुरख जवन पग परे तिहारे तिनके तुम संकट सब तारें जो कल को एक बार तेह हैं ताके काल नह एह रक्षा होए काहे समकाला दुष्ट अरिष्ट रंतत कालला कृपा दृष्ट तन जाहिन हर हो ताके ता कणक महरहु ਰਿਦਿ ਸਿਦਿ ਘਰ ਮੋ ਸਭ ਹੋਏ ਦੁਸ਼ਟ ਛਾਛ ਵਸ ਕਨ ਕੋਈ ਇੱਕ ਬਾਰ ਜਿਨ ਤਮੈ ਸੰਬਾਰਾ ਕਾਲ ਪਾਸ ਦੇ ਤਾਹਿ ਉਬਾਰਾ ਜਿਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਕ ਤਮੈ ਸਰਣ ਤਿਹਾਰੀ ਆਪ ਆਗਦ ਲੈਹੁ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੈਹੁ ਬਚਾਈ ਬਾਦਸ਼ਾਹੀ ਦਸਵੀਂ ਕਬੇ ਬਾਤ ਬੇਨਤੀ ਚਉਪਈ ਹਮਰੀ ਕਰੋ ਹਾਸ ਤੈ ਰੱਛਾ ਪੂਰਨ ਹੋਏ ਚਤ ਕੀ ਇਛਾ ਤਪ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰੰ ਹਮਰੇ ਦੁਸ਼ਟ ਸਮੇ ਤੁਮ ਘਾਵ ਹੋ ਆਪ ਹਾਸ ਦੇ ਮੋਹਿ ਬਚਾਵ ਹ ਸੁਖੀ ਬਸੈ ਮੋਰੋ ਪਰਿਵਾਰ ਸੇਉਕ ਸਿਖ ਸਬੈ ਕਰਤਾ ਰਾਮ ਮੋਰ ਅਛਾ ਨਜ ਕਰਦੇ ਕਰੀਐ ਸਭੈ ਰਣ ਕੋ ਆਇ ਸੰਗਰੀਐ پورن ہوئے ہماری آسا توجن کی رہ پیاسا تم کئی ابرن تیاؤ جو بر چاہوں پاؤ سیون سکھ ہمارے تاری چنجن ستر ہمارے ماری اہ آپ ہاتھ مجھے مرن کال کا تراس نیا ہو جو سدا ہمارے پچھا سری جو کرے ہو رچا راک لو موہ راک ہار ساسائ پیارے ਦੀਨ ਬੰਦ ਦੁਸ਼ਟਣ ਕਹਿ ਹਮ ਤਾਂ ਤੁਮ ਹੋ ਪੁਰੇ ਜਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸੰਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸਿਵ ਕੀ ਉਹ ਬੇਦ ਰਾਜ ਬ੍ਰਹਮਾ ਜੋਤੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਨਦ ਅਚਨਿ ਉਪਜਾਇਓ ਆਦਮ ਤੇ ਕੈ ਅਵਤਾਰਾਂ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਚਾਨਤ ਚੀਟੀ ਤੇ ਕੁੰਚਰ ਅਸੂਲਾ ਸੱਪਰ ਕਿਰਪਾ ਦਰਸ਼ਟ ਕਰ ਬੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਪੰਜਾਬੁ ਦਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹੋ ਕਮਹੁ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆ ਪਾਪਣੀ ਬੂਝਿ ਉਚਾਰਾ ਤੁਮ ਸਮਹੀ ਤੇ ਰਤਨ ਆਲਮ ਜਾਣਤ ਬੇਦ ਭੇਦ ਹਰਿ ਆਲਮ ਨਿਰੰਕਾਰ ਦ੍ਰਵਕਾਂ ਨਰਲਾmb ਆਦਿ ਅਨੀਲ ਅਨਾਦ ਅਸੰਭ ਤਾਕਾ ਮੂੜ ਹੁਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨ ਰਤਨ ਹੈ ਭਿਵ ਆਪ ਆਪਣੀ ਬੁੰਧ ਹੈ ਜੇਤੀ ਵਰਨਤ ਭਿੰਨ-ਭਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਵਿਦਸ ਜਾ ਪ੍ਰਥਮ ਸੰਸਾਰਾ ਇੱਕੈ ਰੂਪ ਹਨ ਉਪਸਰੂਪਾਰੰਕ ਭੈਉ ਰਾਬ ਕਹਿ ਭੂਪਾਂਡ ਜੇ ਰੇ ਸਿਤਜ ਕੀਨੀ ਉਤਪੁਜ ਕਾਨ ਬਹੁ ਰਚਦੀਨ ਕਹਉ ਭੂਲ ਰਾਜਾ ਹੋਆ ਬੈਠਾ ਕਹਉ ਸਿਮਟ ਭੈਉ ਸੰਕਰ ਇਕੱਠਾ ਸੰਗਰੀ ਸ੍ਰਿਸ਼ਟ ਵਿਖਾਏ ਜੰਪਵਾਜ ਜੁਗਾਸ ਰੂਪ ਸਵੰਪ ਹੋਵੇ ਅਵ੍ਰੱਛਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਗਰੋ दुष्ट जते उठवा तत पातास कलमलेष करो रण काता जे अस्त जित सरणि परे तिनके दुष्ट दुगत हो अमरे पुरख जवन पग परे ति हारे तिनके तुम संकट सब तारें जो, जो कल को एक बार तेह है ताके कानि नह है रक्षा, रक्षा होए काहे का। समकाला दुष्ट रिष्ट रंतत कालला कृपा दृष्ट तन जाहिन हर हो ताके ता कनक महर हो ਦੇ ਦੇ ਸੇ ਦੇ ਘਰ ਮੋਹ ਸਭ ਹੋਵੇ ਦੁਸ਼ਟ ਛਾਛ ਵਸ ਕਨ ਕੋਈ ਇੱਕ ਬਾਰ ਜੇ ਤਮੈ ਸੰਬਾਰ ਆਕਾਲ ਪਾਸ ਦੇਤਾ ਹੈ ਉਬਾਰਾ ਜਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਕ ਤਮੈ ਸਰਣ ਤਿਹਾਰੀ ਆਪ ਆਗਨ ਲਿਓ ਉਬਾਰੀ ਸਰਬ ਠੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਬਾਦਸ਼ਾਹੀ ਦਸਵੀਂ ਕਬਿ ਬਾਤ ਬੇਨਤੀ ਚਾਉ ਪਈ ਹਮਰੀ ਕਰੋ ਹਾਸ ਦਾ ਰੱਛਾ ਪੂਰਨ ਹੋਏ ਚਤ ਕੀ ਇਛਾ ਤਬ ਚਰਨ ਨਮਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰੰ ਹਮਰੇ ਦੁਸ਼ਟ ਸਮੈ ਤੁਮ ਘਾਵ ਹੋ ਆਪ ਹਾਸ ਦੇ ਮੋਹ ਬਚਾਵ ਹ ਸੁਖਿ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਭੈ ਕਰਤਾ ਰਾਮ ਮੋਰ ਅਛਾਨਜ ਕਰਦੇ ਕਰੀਐ ਸਭੈ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਵਰਣ ਧਿਆਉ ਜੋ ਵਰ ਚਾਹੂੰ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀ ਅਹ ਚਰਜਨ ਸੱਤਰ ਹਮਾਰੇ ਮਾਰੀ ਅਹ ਆਪ ਹਾਥ ਦੇ ਮਜੇ ਉਪਰੀਏ ਮਰਨ ਕਾਲ ਕਾ ਤਨਾਸ ਨਿਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰਚਾ ਆਖ ਲੈ ਹੋ ਮੋਹਿ ਰਾਖਣ ਹਾਰੇ ਸਾਹਿਬ ਸੰਹ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਤਮੋਹ ਪੁਰੇ ਜਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਵ ਜੋ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸੰਗਲ ਕਾਲ ਕਾ ਕੀ ਅਤਮਾਸਾ ਜਮਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਜੀਵਨ ਦੇ ਅਤਿਛਣੇ ਉਪਜਾਇਓ ਆਦਮ ਤੇ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਬਚਾਨਤ ਚੀਟੀ ਤੇ ਕੁੰਚਰ ਅਸੂਲਾ ਸਬਰ ਕਿਰਪਾ ਦਰਸ਼ਟ ਕਰਨ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀਏ ਕੇ ਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣੇ ਜਬੂਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਬ ਦੇਹ ਅਪਾਰਾ ਜਬਿਆ ਕਰ ਕਰਤ ਹਉ ਕਮਹੂ ਤੁਮ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੈ ਆ ਪਾਪਣੀ ਬੂਝਿ ਉਚਾਰਾ ਤੁਮ ਸਮਹਿਤ ਰਤਨ ਆਲਮ ਜਾਣਤ ਬੇਨ ਭੇਦਿਆ ਹਰਿ ਆਲਮ ਨਰੰਗ ਕਾ ਗ੍ਰਬ ਕਾ ਨਰਲਾmbਯ ਆਦਿ ਅਨਿਲੇ ਅਨਾਦਿ ਅਸੰਭ ਤਾਕਾ ਮੂੜ ਹੁਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰਪਾ ਹਨੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਗ ਕਾਰ ਕਾ ਚੀਨਤਨ ਹੈ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹੇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇੱਕ ਰੂਪ ਅਨੂਪ ਸਰੂਪ ਬਾ ਰੰਗ ਭਇਓ ਰਾਗ ਕਹਿ ਭੂ ਪਾੰਡ ਜੇ ਰੇ ਸਿਤਜ ਕੀਨੇ ਉਤਪੁਜ ਕਾਨ ਬਹੁ ਰਚਦੀਨੇ ਕਹਉ ਭੂਲ ਰਾਜਾ ਹੋਆ ਬੈਠਾ ਕਹਉ ਸਿਮਟ ਭਇਓ ਸੰਕਰ ਇਕੱਠਾ ਸੰਗਰੀ ਸ੍ਰਿਸ਼ਟ ਦਿਖਾਏ ਜੰਪਵਾ ਜੁਗਾਸ ਰੂਪ ਸਵੰਪ ਹੋਵੇ ਅਵ੍ਰੱਛਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਗਰੋ दुष्ट जते उठवा तो तपा ता सकल मलेष करो रण घाता जे अस्त त सरणी परे तिनके दुष्ट दुगत हो अमरे पुरख जवन पग परे तिहारे तिनके तुम संकट सब तारें जो, जो कल, कल को एक बार तेह है ता ताके कान नह है रक्षा होए काहे समकाला दुष्ट रिष्ट रंतत कालला कृपा दृष्ट तन जाहने हरहो ताके ता तनक महरहो ਦੇਦੇ ਸਦੇ ਘਰ ਮੋਂ ਸਭ ਹੋਏ ਦੁਸ਼ਟ ਛਾਛ ਵਸ ਕਨ ਕੋਈ ਇੱਕ ਬਾਰ ਜੇ ਮੈਂ ਸੰਬਾਰਾ ਕਾਲ ਪਾਸ ਦਿੱਤਾ ਹੈ ਉਬਾਰਾ ਜੇ ਨਰ ਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਕ ਜੇ ਮੈਂ ਸਰਣ ਤਿਹਾਰੀਆਂ ਆਪਾ ਦਿਲਿਓ ਉਬਾਰੀ ਸਰਬ ਠੋਰ